ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਬਹੁਤ ਵਧੀਆ ਹੋਵੋਗੇ। ਤਾਂ ਅੱਜ ਦੀ ਸਾਡੀ ਵੀਡੀਓ ਹੋਣ ਵਾਲੀ ਹੈ ਜੀ ਲੇਡੀਜ਼ Cotton ਸੂਟਾਂ ਬਾਰੇ ਸਾਰੀ, ਤਾਂ ਵੀਡੀਓ ਵਿੱਚ ਬਣੇ ਰਹੋ। ਤਾਂ ਇਹ ਹੈ ਜੀ Halla Bol Sale, Roop Secure showroom ਹੈ ਜੀ ਘੁਮਾਰ ਮੰਡੀ ਵਿੱਚ ਲੁਧਿਆਣਾ। ਬਹੁਤ ਵੱਡਾ ਸ਼ੋਰੂਮ ਹੈ, ਬਿਲਡਿੰਗ ਤੋਂ ਤੁਸੀਂ ਅੰਦਾਜ਼ਾ ਲਗਾਓ ਜੀ, ਤੇ ਬ੍ਰਾਂਡਡ ਕੱਪੜੇ ਹੀ ਇੱਥੇ ਤੁਹਾਨੂੰ ਸਾਰੇ ਮਿਲਣਗੇ। ਘੁਮਾਰ ਮੰਡੀ ਚੌਂਕ ਹੈ ਜੀ ਇਹ ਲੁਧਿਆਣੇ ਦਾ। ਤਾਂ ਅੰਦਰ ਦੇਖੋ ਜੀ ਤੁਸੀਂ ਇੱਥੇ ਲੇਡੀਜ਼ ਦਾ ਰਸ਼, ਲੇਡੀਜ਼ ਇੱਕ ਦੂਜੇ ਦੇ ਵਿੱਚ ਵੱਜ ਰਹੀਆਂ ਨੇ ਐਵੇਂ ਜਿਵੇਂ ਮੇਲਾ ਲੱਗਿਆ ਹੋਵੇ, ਹਨਾ। ਸੂਟ ਤਾਂ ਇਸ ਤਰ੍ਹਾਂ ਲੈ ਰਹੀਆਂ ਨੇ ਜਿਵੇਂ ਕਿ ਇੱਥੇ ਫ੍ਰੀ ਦੇ ਸੂਟ ਹੋਣ। ਤਾਂ ਹਾਂਜੀ, ਤੁਸੀਂ ਬਿਲਕੁਲ ਠੀਕ ਹੀ ਸੁਣਿਆ, ਸੂਟਾਂ ਦਾ ਰੇਟ ਬਹੁਤ ਜ਼ਿਆਦਾ ਘੱਟ ਹੈ, ਕਿਉਂਕਿ ਗਰਮੀਆਂ ਆ ਰਹੀਆਂ ਨੇ ਤੇ ਗਰਮੀਆਂ ਵਿੱਚ Cotton ਹੀ ਜ਼ਿਆਦਾ ਪੈਂਦੀ ਹੈ, ਹੈ ਨਾ। ਜ਼ਿਆਦਾ ਅਸੀਂ ਕਢਾਈਆਂ ਸਿਲਕ ਦੇ ਅਸੀਂ ਸੂਟ ਨਹੀਂ ਪਾ ਸਕਦੇ, ਬਟ ਜਿਹੜੀ ਇੱਥੇ ਸੇਲ ਲੱਗਦੀ ਹੈ ਜੀ, Halla Bol Sale, Roop Secure showroom, ਇਹ ਲੁਧਿਆਣੇ ਵਿੱਚ ਇਹਨਾਂ ਦੇ ਦੋ ਸ਼ੋਰੂਮ ਨੇ। ਇੱਕ ਹੈ ਜੀ ਘੁਮਾਰ ਮੰਡੀ ਚੌਂਕ ਤੇ ਦੂਸਰਾ ਹੈ ਜੀ ਵਰਧਮਾਨ ਚੌਂਕ, ਚੰਡੀਗੜ੍ਹ ਰੋਡ ਤੇ ਵਿਸ਼ਾਲ ਮੇਗਾ ਮਾਰਟ ਦੇ ਨਾਲ। ਸਾਲ ਵਿੱਚ ਸਿਰਫ ਇੱਕ ਵਾਰ ਸੇਲ ਲੱਗਦੀ ਹੈ ਤੇ ਸੇਲ ਲੱਗਦੀ ਹੈ ਪੂਰੀ ਡੇਢ ਮਹੀਨਾ, 14 ਫਰਵਰੀ ਤੋਂ ਲੈ ਕੇ 31 ਮਾਰਚ ਤੱਕ। ਦਿਨ ਥੋੜ੍ਹੇ ਰਹਿ ਗਏ, ਤਾਂ ਇੱਥੇ ਤੁਸੀਂ ਆ ਸਕਦੇ ਹੋ ਜੀ। ਤਾਂ ਜਿਨ੍ਹਾਂ ਨੇ ਗਰਮੀਆਂ ਦੇ ਸੂਟ ਲੈਣੇ ਹੈ ਜੀ, ਤਾਂ ਉਹ ਇੱਥੇ ਆ ਸਕਦਾ ਹੈ ਜੀ, ਕਿਉਂਕਿ ਇੱਥੇ ਜਿਹੜੇ Cotton ਦੇ ਸੂਟ ਹੈ ਨਾ ਜੀ, ਉਹਨਾਂ ਦੀ ਰੇਂਜ ਬਹੁਤ ਸਹੀ ਹੈ ਜੀ। ਇੱਥੇ ਤੁਹਾਨੂੰ Cotton ਦਾ ਸੂਟ 250 ਰੁਪਏ ਤੋਂ ਸਟਾਰਟਿੰਗ ਮਿਲੇਗੀ ਜੀ, ਵਿਦ ਦੁਪੱਟਾ। ਤਾਂ ਦੇਖੋ ਜੀ, ਬਹੁਤ ਜ਼ਿਆਦਾ ਅੰਦਰ ਕੱਪੜਿਆਂ ਦਾ ਢੇਰ ਲੱਗਿਆ ਹੋਇਆ ਹੈ ਜੀ Cotton ਦੇ ਸੂਟਾਂ ਦਾ। ਤੇ ਇੱਕ ਵਾਰ ਤੁਹਾਨੂੰ ਇੱਥੇ ਛਾਂਟੀ ਜ਼ਰੂਰ ਕਰਨੀ ਪਵੇਗੀ, ਕਿਉਂਕਿ ਕਈ ਵਾਰ ਹੁੰਦਾ ਨਾ ਬੰਦਾ ਰਸ਼ ਵਿੱਚ ਆ ਕੇ ਨਹੀਂ ਉਹਨੂੰ ਇੰਨਾ ਪਸੰਦ ਆਉਂਦਾ। ਬਟ ਦੇਖੋ ਜੀ, ਜਿਹੜਾ ਆਹ ਵਾਲਾ ਮੈਂ ਇੱਕ Cotton ਦਾ ਇੱਕ ਸੂਟ ਚੱਕਿਆ ਸੀਗਾ, ਇਸ ਤਰ੍ਹਾਂ ਮਤਲਬ ਇਹ ਬਲੂ ਕਲਰ ਦਾ ਸੂਟ ਹੈ ਔਰ ਪਲੇਨ, ਮਤਲਬ ਇਸ ਤਰ੍ਹਾਂ ਇਹ ਬਹੁਤੀ ਕਢਾਈ ਕਢੂਈ ਵਾਲਾ ਨਹੀਂ ਹੈਗਾ, ਤੇ ਨਾਲ ਇਸਦੇ Cotton ਦੀ ਸਲਵਾਰ ਹੈ ਤੇ ਵਿਦ ਦੁਪੱਟਾ ਹੈ ਤੇ ਇਸ ਤਰ੍ਹਾਂ ਪੱਟੀ ਨਾਲ ਲੱਗੀ ਹੋਈ ਹੈ ਜੀ। ਤੇ ਇਸ ਦਾ ਪ੍ਰਾਈਜ਼ ਦੇਖੋ ਜੀ ਤੁਸੀਂ, 700 ਰੁਪਏ ਹੈ ਜੀ, ਕਿਉਂਕਿ ਪਿਓਰ Cotton 'ਚ ਸੂਟ ਹੈ ਜੀ। ਔਰ ਹਾਂ, ਇਹਦੇ ਵਿੱਚ ਇੱਦਾਂ ਕਿਉਂਕਿ ਗਰਮੀਆਂ ਵਿੱਚ ਨਾ ਅਸੀਂ ਜ਼ਿਆਦਾ ਕਢਾਈ ਵਾਲਾ ਕੱਪੜਾ, ਸਿਲਕ ਦਾ ਕੱਪੜਾ, ਸਿੰਥੈਟਿਕ ਕੱਪੜਾ ਇਹੋ ਜਿਹਾ ਨਹੀਂ ਪਾ ਸਕਦੇ, ਸਾਨੂੰ Cotton ਹੀ ਬੈਸਟ ਰਹਿੰਦੀ ਹੈ ਨਾ ਜੀ। ਤਾਂ ਦੇਖੋ ਜੀ, ਬਹੁਤ ਵੱਡਾ ਇਹਨਾਂ ਦਾ ਇੱਥੇ ਸ਼ੋਰੂਮ ਹੈ ਤੇ ਰਸ਼ ਵੀ ਦੇਖੋ ਤੁਸੀਂ, ਔਰ ਸੂਟਾਂ ਦਾ ਪੂਰਾ ਢੇਰ ਲੱਗਿਆ ਹੋਇਆ ਏ। ਇੱਥੇ ਪਤਾ ਲੇਡੀਜ਼ ਕੀ ਕਰਦੀਆਂ ਨੇ, ਸਾਰੇ ਸੂਟ ਪਹਿਲਾਂ ਚੱਕ ਲੈਂਦੀਆਂ ਨੇ, ਇੱਕ ਟੋਕਰੀ ਰੱਖੀ ਵੀ ਵੱਡੀ ਸਾਰੀ ਪਲਾਸਟਿਕ ਦੀ ਬਾਲਟੀ ਟਾਈਪ, ਤੇ ਉਹਦੇ ਵਿੱਚ ਢੇਰ ਲਾ ਲਾ ਕੇ ਭਰੀ ਜਾਂਦੀਆਂ ਨੇ ਤੇ ਬਾਅਦ ਵਿੱਚ ਤਸੱਲੀ ਨਾਲ ਬੈਠ ਕੇ ਛਾਂਟੀ ਕਰਦੀਆਂ ਹੈ ਜੀ। ਤਾਂ ਦੇਖੋ ਜੀ, ਆਹ ਪਿੰਕ ਕਲਰ ਦਾ ਸੂਟ ਹੈ, ਇਹ ਸਿਰਫ ਸੀਗਾ ਇੱਥੇ 250 ਰੁਪਏ ਦਾ। ਹਾਂਜੀ, ਤੁਸੀਂ ਬਿਲਕੁਲ ਸਹੀ ਸੁਣਿਆ ਜੀ, ਸਿਰਫ 250 ਰੁਪਏ ਦਾ ਸੂਟ ਹੈ।
Cotton ਦਾ ਸੂਟ ਹੈ, ਖਾਦੀ Cotton ਦਾ ਸੂਟ ਹੈ ਤੇ ਖਾਦੀ ਦਾ ਕੱਪੜਾ ਵੈਸੇ ਵੀ ਠੰਡਾ ਹੁੰਦਾ ਗਰਮੀਆਂ ਵਿੱਚ। ਤੇ ਇਸ ਤਰ੍ਹਾਂ ਪ੍ਰਿੰਟ ਆਵੇਗਾ ਕਮੀਜ਼ ਵਿੱਚ, ਤਾਂ ਨਾਲ ਇਸਦੇ ਧਾਰੀਆਂ ਵਾਲੀ ਇਸ ਤਰ੍ਹਾਂ ਸਲਵਾਰ ਆਵੇਗੀ ਤੇ ਵਿਦ ਦੁਪੱਟਾ, ਤੇ ਗਲੇ ਤੇ ਤੁਹਾਨੂੰ ਥੋੜ੍ਹੀ ਜਿਹੀ ਹਲਕੀ ਜਿਹੀ ਕਢਾਈ ਮਿਲੇਗੀ ਜੀ। ਤਾਂ ਜੀ ਦੇਖੋ ਇੱਦਾਂ ਮਤਲਬ ਅਗਰ ਤੁਹਾਨੂੰ ਸੂਟ ਸਿਲਾਈ ਸਟਿਚਿੰਗ ਆਉਂਦੀ ਹੈ ਜੀ ਸਿਲਣੇ, ਤਾਂ ਤੁਹਾਡੇ ਵਾਸਤੇ ਦਾ ਬੈਸਟ ਹੈ ਜੀ। ਚਾਹੇ ਤੁਸੀਂ ਇੱਥੇ ਇਕੱਠੇ ਸੂਟ ਲੈ ਜਾਓ, ਕਿਉਂਕਿ ਇਹਨਾਂ ਦਾ ਕੱਪੜਾ ਅੱਛਾ ਹੁੰਦਾ ਹੈ ਨਾ। ਤੇ ਇਸ ਤਰ੍ਹਾਂ ਮਤਲਬ ਆਉਂਦੀਆਂ ਨੇ ਕਾਫੀ ਲੇਡੀਜ਼ ਤੇ ਕਹਿੰਦੀਆਂ ਨੇ ਜੀ ਸਾਨੂੰ ਤਾਂ ਜੀ ਕੱਪੜਾ ਪਸੰਦ ਨਹੀਂ ਆਉਂਦਾ ਜੀ, ਇੱਦਾਂ ਕਿ ਮਹਿੰਗਾ ਹੈ ਜੀ ਕੱਪੜਾ। ਤਾਂ ਦੇਖੋ ਜੀ, ਜਿਹੜਾ 1000 ਤੋਂ ਉੱਪਰ ਕੱਪੜਾ ਹੈ ਜੀ ਉਹ ਤਾਂ ਮਹਿੰਗਾ ਹੈ, ਬਟ ਇੱਥੋਂ ਸੂਟ ਤੁਹਾਨੂੰ 800 ਰੁਪਏ ਤੋਂ ਥੱਲੇ ਸੂਟ ਲਓਗੇ ਨਾ, ਉਹ ਕੱਪੜਾ ਸਾਰਾ ਸਹੀ ਹੈ। ਮੈਂ ਪਰਸਨਲੀ ਆਪਣਾ ਐਕਸਪੀਰੀਅੰਸ ਤੁਹਾਨੂੰ ਦੱਸ ਰਹੀ ਹਾਂ, ਕਿਉਂਕਿ ਮੈਂ ਇਹਨਾਂ ਸ਼ੋਅਰੂਮਾਂ ਵਿੱਚ ਕਾਫੀ ਵਾਰੀ ਜਾ ਚੁੱਕੀ ਹਾਂ ਤੇ ਮੈਂ ਇੱਥੇ ਸਾਰਾ ਕੱਪੜਾ ਪੂਰਾ ਹੱਥ ਲਗਾ ਲਗਾ ਕੇ ਐਨ ਪੂਰਾ ਛਾਂਟੀ ਕਰ ਕਰਕੇ ਦੇਖਦੀ ਹਾਂ ਜੀ। ਬਸ ਤੁਹਾਨੂੰ ਇੱਥੇ ਆ ਕੇ ਕੱਪੜਾ ਛਾਂਟੀ ਕਰਨਾ ਪਵੇਗਾ। ਮੈਂ ਤੁਹਾਨੂੰ ਫੇਰ ਕਹਿ ਰਹੀ ਹਾਂ ਜੀ, ਦਿਨ ਥੋੜ੍ਹੇ ਰਹਿ ਗਏ, 31 ਮਾਰਚ ਤੱਕ ਸੇਲ ਹੈ। ਅੱਜ ਦੇਖ ਲਓ ਕਿੰਨੀ 17 ਤਰੀਕ ਹੋ ਗਈ ਹੈ, ਤਾਂ ਤੁਸੀਂ ਇੱਥੇ ਆ ਕੇ ਆਪਣਾ ਲੈ ਕੇ ਜਾ ਸਕਦੇ ਹੋ। ਤੇ ਆਹ ਇੱਕ ਗ੍ਰੀਨ ਕਲਰ ਦਾ ਸੂਟ ਸੀਗਾ, ਘੁੱਗੀਆਂ ਵਗੈਰਾ ਇਸ 'ਤੇ ਬਣੀਆਂ ਸੀਗੀਆਂ ਤੇ ਇਸ ਦਾ ਦੁਪੱਟਾ ਓ ਮਾਈ ਗੋਡ ਬਹੁਤ ਹੀ ਜ਼ਿਆਦਾ ਵਧੀਆ ਸੀਗਾ। ਇਸ ਦੀ ਰੇਂਜ ਵੀ ਤੁਹਾਨੂੰ ਅੱਗੇ ਦਿਖੇਗੀ ਜੀ ਸੂਟ ਵਿੱਚ। ਮੈਂ ਤੁਹਾਨੂੰ ਇੱਥੇ ਵਿਦ ਟੈਗ ਦੱਸਾਂਗੀ, ਕਿਉਂਕਿ ਸਾਰਾ ਜਿਹੜਾ ਸ਼ੋਅਰੂਮ ਹੈ ਉਹ ਸਾਰਾ ਫਿਕਸ ਪ੍ਰਾਈਸ ਇਹਨਾਂ ਦਾ ਰੇਟ ਹੈ ਜੀ, ਕੋਈ ਇੱਥੇ ਘੱਟ ਵੱਧ ਦਾ ਚੱਕਰ ਨਹੀਂ ਹੈ। ਆਪਣੀ ਤੁਸੀਂ ਜੇਬ ਦੇ ਅਕੋਰਡਿੰਗ ਇੱਥੇ ਸੂਟ ਖਰੀਦ ਸਕਦੇ ਹੋ ਜੀ, ਲੈ ਕੇ ਜਾ ਸਕਦੇ ਹੋ ਜੀ। ਤੇ ਦੇਣ ਲੈਣ ਨੂੰ ਵੀ ਅੱਛੇ ਆ, ਮਤਲਬ ਆਪਣੇ ਭੈਣਾਂ ਨੂੰ ਦੇਣੇ, ਭਰਜਾਈਆਂ ਨੂੰ ਦੇਣੇ ਅੱਗੇ ਇਸ ਤਰ੍ਹਾਂ। ਤੇ ਆਹ ਦੁਪੱਟਾ ਦੇਖੋ ਜੀ ਤੁਸੀਂ, ਗ੍ਰੀਨ ਕਲਰ ਦਾ ਦੁਪੱਟਾ ਹੈ ਤੇ ਉੱਪਰ ਇੱਦਾਂ ਪੰਛੀਆਂ ਦੀ ਕਢਾਈ ਹੋਈ ਹੋਈ ਹੈ, ਘੁੱਗੀਆਂ ਚਿੜੀਆਂ ਇਸ ਤਰ੍ਹਾਂ ਦੀਆਂ ਹੈ ਨਾ। ਤਾਂ ਦੇਖੋ ਜੀ ਪਿੱਛੇ ਕਿਵੇਂ ਲੇਡੀਜ਼ ਪੂਰੀ ਛਾਂਟੀ ਕਰ ਰਹੀਆਂ ਨੇ ਤੇ ਟੈਗ ਤੁਸੀਂ ਦੇਖ ਹੀ ਲਿਆ ਹੈ ਨਾ। ਔਰ ਹਾਂ, ਇਹਨਾਂ ਸੂਟਾਂ ਵਿੱਚ ਇੰਨਾ ਜ਼ਿਆਦਾ ਢੇਰ ਵੈਰਾਈਟੀ, ਕਲੈਕਸ਼ਨ, ਡਿਜ਼ਾਈਨ ਬਹੁਤ ਜ਼ਿਆਦਾ ਹੈ ਜੀ। ਜਿਵੇਂ ਤੁਸੀਂ ਢੇਰਾਂ ਦੇ ਢੇਰ ਇੱਥੇ ਦੇਖ ਰਹੇ ਹੋ ਤਾਂ ਬਹੁਤ ਜ਼ਿਆਦਾ, ਤਾਂ ਹੀ ਸੱਚੀ ਇਸ ਦਾ ਨਾਮ ਸੱਚ ਹੀ ਰੱਖਿਆ ਹੈ ਜੀ Halla Bol Sale, ਕਿਉਂਕਿ ਇੱਦਾਂ ਦੇ ਸ਼ੋਅਰੂਮਾਂ ਵਿੱਚ ਜਾ ਕੇ ਸੇਲ ਲੱਗਣੀ ਆਪਣੇ ਆਪ ਵਿੱਚ ਬਹੁਤ ਵੱਡੀ ਗੱਲ ਹੈ। ਤੇ ਇੰਨੇ ਸਸਤੇ ਸੂਟ ਔਰ ਇੰਨੀ ਵਧੀਆ ਕੁਆਲਿਟੀ ਵਿੱਚ। ਉਹ ਦੇਖੋ ਜਿਹੜੀਆਂ ਪਿੱਛੇ ਬਾਲਟੀਆਂ ਇੱਦਾਂ ਪਲਾਸਟਿਕ ਦੀਆਂ ਪਈਆਂ ਹੋਈਆਂ ਨੇ, ਉਹ ਇੱਥੇ ਲੇਡੀਜ਼ ਭਰ ਭਰ ਕੇ ਪਹਿਲਾਂ ਇਕੱਠੀਆਂ ਕਰ ਲੈਂਦੀਆਂ ਨੇ। ਤਾਂ ਆਹ ਵਾਲਾ ਸੂਟ ਸੀਗਾ ਜੀ 910 ਰੁਪਏ ਦਾ। ਇਸ ਤਰ੍ਹਾਂ ਮਤਲਬ ਜਿਹੜਾ 1000 ਤੋਂ ਥੱਲੇ ਕੱਪੜਾ ਹੈ ਉਹ ਮੈਂ ਤੁਹਾਨੂੰ ਕਿਹਾ ਕਿ ਉਹ ਵਧੀਆ ਹੈ। ਵੈਸੇ 400, 500, 600, 700 ਦੀ ਰੇਂਜ ਵਿੱਚ ਵੀ ਕੱਪੜਾ ਕਾਫੀ ਅੱਛਾ ਹੈ ਜੀ, ਕਾਫੀ ਵਧੀਆ ਕੁਆਲਿਟੀ ਦਾ ਤੁਹਾਨੂੰ ਇੱਥੇ ਮਿਲ ਜਾਵੇਗਾ ਜੀ, ਕਿਉਂਕਿ ਬ੍ਰੈਂਡਡ ਕੱਪੜਾ ਹੈ। ਤੇ ਅਗਰ ਅਸੀਂ ਜਿਵੇਂ ਮੰਨ ਲਓ ਚੰਡੀਗੜ੍ਹ ਸਾਈਡ ਜਾਂਦੇ ਆ ਨਾ, ਤੁਸੀਂ ਚੰਡੀਗੜ੍ਹ ਦੀ ਲੇਡੀਜ਼ ਦੇਖੀਆਂ ਹੋਣੀਆਂ, ਉਹ ਜ਼ਿਆਦਾ ਕਢਾਈ ਫੜਾਈ ਵਾਲੇ ਨਹੀਂ ਕੱਪੜੇ ਪਾਉਂਦੀਆਂ, ਉਹਨਾਂ ਦੇ ਹਲਕੇ ਰੰਗ ਹੁੰਦੇ ਨੇ ਤੇ ਬਿਲਕੁਲ ਸਿੰਪਲ ਹਲਕੀ ਕਢਾਈਆਂ ਵਾਲੇ ਹੁੰਦੇ ਨੇ, ਤੇ ਜਾਂ ਫਿਰ ਬਿਲਕੁਲ ਸਿੰਪਲ ਸੋਬਰ ਸੂਟ ਹੁੰਦੇ ਨੇ।
ਤੇ ਉਹੀ ਚੀਜ਼ ਇੱਥੇ ਹੈ ਜੀ ਸੇਮ। ਜਿਹੜੇ ਆਹ ਵਾਲੇ ਸੂਟ ਹੈ ਨਾ ਜੀ, ਬਹੁਤ ਜ਼ਿਆਦਾ ਕਢਾਈਆਂ ਫੜਾਈਆਂ ਵਾਲੇ, ਤੜਕ ਭੜਕ ਵਾਲੇ ਨਹੀਂ ਹੈ ਜੀ, ਬਿਲਕੁਲ ਸਿੰਪਲ ਸੋਬਰ ਸੂਟ ਹੈ ਜੀ ਤੇ ਇਹਨਾਂ ਪਰ ਹਲਕੀ ਹਲਕੀ ਕਢਾਈ ਹੈ ਜੀ। ਇਸ ਤਰ੍ਹਾਂ ਮਤਲਬ ਵਧੀਆ ਕੱਪੜਾ ਹੈ ਜੀ। ਤਾਂ ਦੇਖੋ ਜੀ, ਆਹ ਇੱਦਾਂ ਸਾੜੀਆਂ ਦਾ ਵੀ ਢੇਰ ਲੱਗਿਆ ਹੋਇਆ ਹੈ ਸਾਈਡ ਤੇ। ਆਹ ਫਰੋਜੀ ਕਲਰ ਦੀ ਸਾੜੀ ਸੀਗੀ, ਮੈਂ ਪਹਿਲਾਂ ਇਹਨੂੰ ਖਿੱਚ ਰਹੀ ਸੀਗੀ, ਮੈਂ ਕਿਹਾ ਇੰਨਾ ਲੰਬਾ ਸੂਟ, ਫਿਰ ਬਾਅਦ ਵਿੱਚ ਮੈਨੂੰ ਪਤਾ ਲੱਗਿਆ ਕਿ ਇਹ ਤਾਂ ਸਾੜੀਆਂ ਵਾਲਾ ਸੈਕਸ਼ਨ ਹੈ ਜੀ। ਇਹ ਸਭ ਮੇਰੇ ਮਤਲਬ ਦਾ ਨਹੀਂ ਹੈ ਤੇ ਸ਼ਾਇਦ ਤੁਹਾਡੇ ਦਾ ਹੋਵੇ, ਇੱਥੇ ਤੁਸੀਂ ਆ ਸਕਦੇ ਹੋ ਜੀ। ਰੇਟ ਇਹਨਾਂ ਦਾ ਮੈਂ ਨਹੀਂ ਦੇਖਿਆ, ਤਾਂ ਉਹਦੇ ਵਾਸਤੇ I am so sorry. ਹਾਂ, ਨਹੀਂ ਦੇਖਿਆ ਹੈ ਮੇਰੀ ਬੇਟੀ ਨੇ, ਸੋਰੀ, ਮੇਰੀ ਬੇਟੀ ਨੇ ਦੇਖਿਆ ਹੈ ਜੀ, ਤੁਹਾਨੂੰ ਉਸਨੇ ਟੈਗ ਵੀ ਦਿਖਾ ਦਿੱਤਾ, ਕਿਉਂਕਿ ਵੀਡੀਓ ਨਾ ਮੇਰੀ ਬੇਟੀ ਬਣਾ ਰਹੀ ਹੈ। ਮੇਰੇ ਹਸਬੈਂਡ ਨਹੀਂ ਅਗਰ ਇੱਦਾਂ ਜਾਂਦੇ ਹੋ, ਨਹੀਂ ਇੱਦਾਂ ਵੀਡੀਓ ਬਣਾਉਂਦੇ, ਕੈਮਰਾ ਬਣਾ ਲੈਂਦੇ ਕਦੀ ਕਦੀ, ਬਟ ਜ਼ਿਆਦਾ ਨਹੀਂ ਬਣਾਉਂਦੇ, ਫਿਰ ਮੈਂ ਆਪਣੀ ਬੇਟੀ ਨੂੰ ਲੈ ਜਾਂਦੀ। ਤਾਂ ਦੇਖੋ ਜੀ, ਇੱਥੇ ਸਾਨੂੰ ਫਿਰ ਅੱਗੇ ਨਾਲ ਲਹਿੰਗਿਆਂ ਦਾ ਸੈਕਸ਼ਨ ਦਿਖ ਜਾਂਦਾ ਏ। ਇੱਥੇ ਤੁਹਾਨੂੰ ਇਸ ਤਰ੍ਹਾਂ ਦੇ ਬ੍ਰਾਈਡਲ ਲਹਿੰਗੇ 6000 ਤੋਂ ਸਟਾਰਟਿੰਗ ਹੋ ਜਾਂਦੀ ਹੈ ਜੀ। ਅਗਰ ਕਿਸੇ ਨੇ ਬ੍ਰਾਈਡਲ ਲੈਣਾ, ਮੰਨ ਲਓ ਕੋਈ ਇੱਦਾਂ ਲਾਵਾਂ 'ਤੇ ਜਾਂ ਫਿਰ ਜੈਮਾਲ 'ਤੇ ਕਿਸੇ ਨੇ ਪਾਣੇ, ਕਲਰ ਆਪਸ਼ਨ ਬਹੁਤ ਜ਼ਿਆਦਾ ਏ, ਤਾਂ ਤੁਸੀਂ ਆਪਣਾ ਲਹਿੰਗਾ ਲੈ ਕੇ ਸਿਲਵਾ ਸਕਦੇ ਹੋ ਜੀ। 6000 ਤੋਂ ਸਟਾਰਟਿੰਗ ਹੈ। ਆਹ ਦੇਖੋ ਜੀ, ਉੱਪਰ ਕਿੰਨੇ ਜ਼ਿਆਦਾ ਇਹਨਾਂ ਕੋਲ ਲਹਿੰਗੇ ਹੈ, ਕਲਰਸ ਆਪਸ਼ਨ ਬਹੁਤ ਜ਼ਿਆਦਾ ਏ। ਲਾਈਟ ਤੋਂ ਲਾਈਟ ਕਲਰ ਹੈ ਤੇ ਡਾਰਕ ਤੋਂ ਡਾਰਕ ਕਲਰ ਹੈ, ਬਹੁਤ ਹੀ ਵਧੀਆ ਬ੍ਰਾਂਡਡ ਵਾਲੇ ਹੈ ਨਾ ਜੀ। ਦੇਖੋ ਜੀ, ਵਧੀਆ ਕੱਪੜਾ ਹੋਵੇਗਾ ਤਾਂ ਤੁਹਾਨੂੰ ਮੁੱਲ ਵੀ ਫਿਰ ਉਸੇ ਹਿਸਾਬ ਦਾ ਪਵੇਗਾ। ਇਸ ਤਰ੍ਹਾਂ ਅਗਰ ਅਸੀਂ ਹਲਕਾ ਕੱਪੜਾ ਲੈ ਲੈਂਦੇ ਆ, ਫਿਰ ਉਹ ਅੱਗੇ ਬਾਅਦ ਵਿੱਚ ਫਿਰ ਤਕਲੀਫ ਦਿੰਦਾ ਹੈ, ਫਿਰ ਉਹਦਾ ਕੋਈ ਫਾਇਦਾ ਨਹੀਂ। ਤੇ ਆਹ ਵਾਲਾ ਵੀ ਸਾੜੀਆਂ ਵਾਲਾ ਕਾਊਂਟਰ ਸੀਗਾ। ਆਹ ਗ੍ਰੀਨ ਕਲਰ ਦੀ ਮੈਂ ਸਾੜੀ ਚੱਕਦੀ ਹਾਂ, ਪੂਰੀ ਲਹਿਰੀਆ ਟਾਈਪ ਸੀਗੀ, ਕਾਫੀ ਲਾਈਟ weight। ਤਾਂ ਦੇਖੋ ਜੀ, ਸਾਰੀਆਂ ਲੇਡੀਜ਼ ਆਪਣੀ ਆਪਣੀ ਪਸੰਦ ਦੇ ਇੱਥੇ ਸੂਟ ਸਿਲੈਕਟ ਕਰ ਰਹੀਆਂ ਨੇ ਇਕੱਠੇ ਢੇਰ ਲਗਾ ਲਗਾ ਕੇ। ਔਰ ਹਾਂ, ਇੱਥੇ ਜਦੋਂ ਤੁਸੀਂ ਕੱਪੜਾ ਖਰੀਦਣ ਆਉਂਦੇ ਹੋ ਨਾ, ਤਾਂ ਆਪਣਾ ਖਾਣੇ ਪੀਣੇ ਦਾ ਸਮਾਨ ਨਾਲ ਮਾੜਾ ਮੋਟਾ ਲੈ ਕੇ ਆਇਓ, ਕਿਉਂਕਿ 2, 3, 4 ਘੰਟੇ ਤਾਂ ਲੱਗ ਹੀ ਜਾਣੇ ਆਰਾਮ ਨਾਲ, ਇੰਨੀ ਜ਼ਿਆਦਾ ਇਹਨਾਂ ਕੋਲ ਕਲੈਕਸ਼ਨ ਹੈ। ਆਹ ਇੱਕ ਪ੍ਰਿੰਟਡ ਕਲਰ ਦਾ ਇਸ ਤਰ੍ਹਾਂ ਸੂਟ ਸੀਗਾ, ਇਹ ਸੀਗਾ ਜੀ। ਆ ਤੁਹਾਨੂੰ ਹੁਣ ਇਸ ਦਾ ਰੇਟ ਮੈਂ ਦੱਸਾਂਗੀ ਜੀ, 710 ਰੁਪਏ ਸੀਗਾ, ਇਹ ਮੈਨੂੰ ਯਾਦ ਹੈ। ਤੇ ਇੱਦਾਂ ਪ੍ਰਿੰਟਡ ਮਹਿਰੂਨ ਕਲਰ ਵਿੱਚ ਸੀਗਾ। ਤੇ ਉਹਦੇ ਬਾਅਦ ਵਿੱਚ ਮੈਂ ਚੱਕਦੀ ਹਾਂ ਇੱਕ ਬਲੂ ਕਲਰ ਦਾ, ਬਲੂ ਪਲੱਸ ਵਾਈਟ ਕਲਰ ਦਾ, ਤੇ ਕਲਰ ਆਪਸ਼ਨ ਮਤਲਬ ਕਾਫੀ ਵਧੀਆ ਇਹਨਾਂ ਕੋਲ, ਹਲਕੇ ਕਲਰ ਵੀ ਹੈ, ਡਾਰਕ ਕਲਰ ਵੀ ਹੈ, ਮੀਡੀਅਮ ਕਲਰ ਵੀ ਹੈ, ਜਿਹੜੇ ਮਰਜ਼ੀ ਤੁਸੀਂ ਇਸ ਤਰ੍ਹਾਂ ਲੈਣੇ ਤਾਂ ਤੁਸੀਂ ਲੈ ਸਕਦੇ ਹੋ। ਇਸ ਤਰ੍ਹਾਂ ਇੱਦਾਂ ਪੱਲੇ ਤੇ ਨੀਚੇ ਇਹਦੇ ਉੱਪਰ ਗੋਲੇ ਗੋਲੇ ਆਣਗੇ, ਥੱਲੇ ਪੱਲੇ ਤੇ ਇਸ ਤਰ੍ਹਾਂ ਪ੍ਰਿੰਟ ਆਵੇਗਾ। ਬਿਲਕੁਲ Cotton ਦਾ ਸਟੱਫ ਹੈ ਜੀ, ਕਾਫੀ ਵਧੀਆ ਹੈ ਜੀ। ਮੈਂ ਤੁਹਾਨੂੰ ਫੇਰ ਕਹਿ ਰਹੀ ਹਾਂ ਜੀ, ਜਿਹੜੇ 1000 ਤੋਂ ਥੱਲੇ ਸੂਟ ਹੈ, ਉਹ ਇਹਨਾਂ ਕੋਲ ਕਾਫੀ ਵਧੀਆ ਵੈਰਾਈਟੀ ਹੈ, ਹੈ ਨਾ, ਕਿਉਂਕਿ ਗਰਮੀਆਂ ਵਿੱਚ ਸਾਤੇ ਇੱਦਾਂ ਦੇ ਹੀ ਕੱਪੜੇ ਪਾਏ ਜਾਂਦੇ। ਤਾਂ ਜੀ ਇਹ ਲੁਧਿਆਣੇ ਦਾ ਘੁਮਾਰ ਮੰਡੀ ਚੌਂਕ ਹੈ। ਬੱਸ ਅੱਡੇ ਤੋਂ ਅਗਰ ਤੁਸੀਂ ਬਾਏ ਬੱਸ ਆ ਰਹੇ ਹੋ, ਤਾਂ ਤੁਸੀਂ ਬੱਸ ਸਟੈਂਡ ਵਿੱਚ ਉਤਰ ਕੇ ਉੱਥੋਂ ਬਾਹਰ 3 ਵੀਲਰ ਲੱਗੇ ਹੁੰਦੇ, ਤੁਸੀਂ ਸਿਰਫ 20-20 ਰੁਪਏ ਦੇਣੇ ਆ ਜੀ। ਅੱਗੇ ਉਸ ਨੂੰ ਕਹਿਣਾ ਜੀ ਕਿ ਘੁਮਾਰ ਮੰਡੀ ਚੌਂਕ ਜਾਣਾ, ਬਸ ਤੁਸੀਂ ਉੱਥੇ ਅੱਗੇ ਉਤਰ ਕੇ ਉਸ ਦੇ ਨਾਲ ਹੀ ਸਾਹਮਣੇ ਬਿਲਕੁਲ ਹੈ ਸ਼ੋਰੂਮ ਹੈ ਜੀ। ਤੇ ਇੱਕ ਜਿਹੜਾ ਇਹਨਾਂ ਦਾ ਦੂਜਾ ਸ਼ੋਰੂਮ ਹੈ ਨਾ ਜੀ, ਚੰਡੀਗੜ੍ਹ ਰੋਡ ਵਰਧਮਾਨ ਚੌਂਕ ਵਿੱਚ, ਉਹ ਵੀ ਹੈਗਾ, ਬਟ ਉਹ ਛੋਟਾ ਏ। ਉਹਨਾਂ ਕੋਲ ਇੰਨੀ ਵੈਰਾਈਟੀ ਨਹੀਂ ਹੈ ਜਿੰਨੀ ਵੈਰਾਈਟੀ ਇਹਨਾਂ ਦੀ ਇੱਥੇ ਜ਼ਿਆਦਾ ਏ। ਤੇ ਲੁਧਿਆਣੇ ਵਿੱਚ ਇਹਨਾਂ ਦੇ ਸਿਰਫ ਦੋ ਸ਼ੋਰੂਮ ਹੈ ਤੇ ਦੋਨੇ ਹੀ ਕਾਫੀ ਜ਼ਬਰਦਸਤ ਹੈ, ਬਟ ਇਹ ਵਾਲਾ ਜ਼ਿਆਦਾ ਜ਼ਬਰਦਸਤ ਹੈ ਕਿਉਂਕਿ ਇੱਥੇ ਏਰੀਏ ਦੇ ਹਿਸਾਬ ਨਾਲ, ਇੱਥੇ ਸ਼ੋਰੂਮ ਦੇ ਹਿਸਾਬ ਨਾਲ ਕਾਫੀ ਵੱਡਾ ਹੈ ਤੇ ਉਹਦੇ ਕਰਕੇ ਕਲੈਕਸ਼ਨ ਬਹੁਤ ਜ਼ਿਆਦਾ ਹੈ ਜੀ। ਤਾਂ ਦੇਖੋ ਜੀ, ਮੈਂ ਸਾਰੇ ਇਸ ਤਰ੍ਹਾਂ ਸੂਟ ਨਾ ਲਗਾ ਲਗਾ ਕੇ ਤੁਹਾਨੂੰ ਦੱਸ ਰਹੀ ਸੀਗੀ ਤੇ ਮਤਲਬ ਲੈਂਥ ਵਾਈਜ਼ ਵੀ ਕਾਫੀ ਵਧੀਆ ਇਹਨਾਂ ਦਾ ਘੇਰ ਵਗੈਰਾ ਹੈਗਾ ਹੈ ਜੀ। ਤੇ ਆਹ ਦੇਖੋ ਇਸ ਦਾ ਪ੍ਰਿੰਟ, ਉਹ ਮਤਲਬ ਇਸ ਦਾ ਪ੍ਰਾਈਜ਼, ਤੇ ਸਾਰਿਆਂ ਪਰ ਟੈਗ ਲੱਗੇ ਹੋਏ ਆ ਜੀ ਇਸ ਤਰ੍ਹਾਂ ਯੈਲੋ ਕਲਰ ਦੇ। ਤੇ ਆਹ ਵਾਲਾ ਇੱਕ ਵਾਈਟ ਕਲਰ ਦਾ ਸੀਗਾ ਸੂਤੀ, ਬਿਲਕੁਲ ਇੱਦਾਂ ਸੋਹਣਾ ਸੂਟ। ਇਹ ਬਿਨਾਂ ਦੁਪੱਟੇ ਤੇ ਹੈ ਜੀ। ਇਹ ਤੁਹਾਨੂੰ ਇੱਥੇ 300 ਰੁਪਏ ਦਾ ਮਿਲੇਗਾ ਜੀ। ਇਸ ਤਰ੍ਹਾਂ ਇਹਨਾਂ ਨੇ ਗੱਠਾਂ ਬੰਨੀਆਂ ਹੋਈਆਂ ਵਿੱਚ ਤੇ ਸਾਰਾ 300 ਰੁਪਏ ਦਾ। ਤੇ ਆਹ ਇੱਕ ਫਿਰ ਮੈਨੂੰ ਇਸ ਤਰ੍ਹਾਂ ਕੱਲਾ ਹੀ ਆਹ ਸਕਰਟ ਜੀ ਟਾਈਪ ਦਿਖ ਰਿਹਾ ਸੀਗਾ, ਡਬਲ ਲੇਅਰ ਕੱਪੜਾ ਲੱਗਿਆ ਹੋਇਆ ਇਹਦੇ ਵਿੱਚ। ਇਹ ਸੀਗਾ ਜੀ 500 ਰੁਪਏ ਦਾ। ਇੱਥੇ ਕੱਲੀ ਇਹ ਸਕਰਟ ਹੀ ਹੈ। ਇਸ ਦੇ ਨਾਲ ਤੁਸੀਂ ਕੋਈ ਪਾਰਟੀ ਵੇਅਰ ਕੋਈ ਕਮੀਜ਼ ਬਣਾਉਣਾ, ਉਹ ਤੁਸੀਂ ਇਸ ਤਰ੍ਹਾਂ ਮਤਲਬ ਬਣਾ ਸਕਦੇ ਹੋ ਜੀ। ਆ ਦੇਖੋ ਜੀ, ਇਸ ਤਰ੍ਹਾਂ ਜੋਰਜੱਟ ਦਾ ਵੀ ਨਹੀਂ ਸੀਗਾ, ਬੰਬਰ ਦਾ ਸੀਗਾ। ਬੰਬਰ ਦੇ ਸੂਟ ਹੁੰਦੇ ਨਾ ਜਿਹੜੇ, ਇਹ ਬੰਬਰ ਦਾ ਕੱਪੜਾ ਸੀਗਾ। ਇਹ ਕਾਫੀ ਵਧੀਆ ਮਤਲਬ ਬਣਿਆ ਸੀਗਾ ਇਸ ਤਰ੍ਹਾਂ ਤੇ ਇਸ ਨੂੰ ਕੁੜੀਆਂ ਸ਼ੋਰਟ ਕੁੜਤੀ ਨਾਲ ਵੀ ਪਾਉਂਦੀਆਂ ਨੇ ਕਈ। ਤਾਂ ਜਿਹੜੇ ਜਿੰਨੇ ਵੀ ਇੱਥੇ ਤੁਹਾਨੂੰ ਆ ਸੂਟਾਂ ਦਾ ਢੇਰ ਲੱਗਿਆ ਹੋਇਆ ਹੈ ਜੀ, ਇਹ ਸਾਰੇ ਇੱਥੇ 3-300 ਰੁਪਏ ਦੇ ਸੀਗੇ, ਬਟ ਇਹਨਾਂ ਨਾਲ ਦੁਪੱਟੇ ਨਹੀਂ ਸੀਗੇ। ਤੇ ਆਹ ਵਾਲਾ ਸੀਗਾ ਇੱਕ ਮਜੈਂਟਾ ਕਲਰ ਦਾ, ਇਹ ਵੀ ਇਸ ਤਰ੍ਹਾਂ ਮਤਲਬ ਪੂਰਾ ਪ੍ਰਿੰਟ ਵਿੱਚ ਆਵੇਗਾ ਜੀ। ਪੂਰਾ ਇਸ ਤਰ੍ਹਾਂ ਕਮੀਜ਼ ਵਿੱਚ ਇਸਦੇ ਫੁੱਲ ਬੂਟੀਆਂ, ਪੂਰੇ ਪੱਤੀਆਂ ਇਸ ਤਰ੍ਹਾਂ ਬਣੀਆਂ ਹੋਈਆਂ ਨੇ ਜੀ। ਤਾਂ ਦੇਖੋ ਜੀ, ਕਾਫੀ ਵਧੀਆ ਕਲੈਕਸ਼ਨ ਹੈ। ਸੂਟ ਨਾ ਥੱਲੇ ਜ਼ਿਆਦਾ ਬਹੁਤ ਜ਼ਿਆਦਾ ਦੱਬੇ ਹੋਏ ਨੇ ਤੇ ਪੂਰੇ ਖਿੱਚਣੇ ਪੈਂਦੇ ਨੇ ਰੇਂਜ ਵਾਈਜ਼, ਕਿਉਂਕਿ ਸਸਤੇ ਸੂਟ ਵੀ ਨੇ ਤੇ ਮਹਿੰਗੇ ਸੂਟ ਵੀ ਹੈ। ਤੇ ਮੈਂ ਖੁਦ ਇੱਥੋਂ ਦੋ ਸੂਟ ਲੈ ਕੇ ਆਈ ਹਾਂ ਤੇ ਇਹ ਵਾਲੀ ਵੀਡੀਓ ਮੇਰੀ ਹੋਵੇਗੀ ਪਾਰਟ 1, ਤੇ ਕਿਉਂਕਿ ਸੂਟਾਂ ਦੀ ਵੀਡੀਓ ਬਹੁਤ ਜ਼ਿਆਦਾ ਲੰਬੀ ਬਣ ਜਾਂਦੀ ਹੈ ਤੇ ਜਿਸ ਕਰਕੇ ਫਿਰ ਮੇਰੇ ਫੋਨ ਵਿੱਚ ਇੰਨੀ ਸਟੋਰੇਜ ਨਹੀਂ ਹੈ, ਤੇ ਇਸ ਕਰਕੇ ਤੁਸੀਂ ਪਾਰਟ 1 ਦੇਖਿਓ ਤੇ ਦੂਸਰਾ ਪਾਰਟ 2 ਦਾ ਜ਼ਰੂਰ ਵੇਟ ਕਰਿਓ ਜੀ। ਤਾਂ ਦੇਖੋ ਜੀ, ਇਸ ਤਰ੍ਹਾਂ ਮੈਂ ਸਾਰੇ ਸੂਟ ਐਦਾਂ ਲਗਾ ਲਗਾ ਕੇ ਤੁਹਾਨੂੰ ਦੱਸ ਰਹੀ ਸੀਗੀ। ਹੁਣ ਤੁਸੀਂ ਥੋੜ੍ਹਾ ਜਿਹਾ ਸੂਟਾਂ ਦਾ ਇੰਜੋਏ ਕਰੋ। ਮੈਂ ਥੋੜ੍ਹੀ ਜਿਹੀ ਆਪਣੀ ਵੋਇਸ ਬੰਦ ਕਰ ਰਹੀ ਹਾਂ। ਤੇ ਆਹ ਜਿਹੜਾ ਸੂਟ ਮੈਂ ਚੱਕਿਆ ਵਾ ਪਿੰਕ ਕਲਰ, ਗਾਜਰੀ ਕਲਰ ਦਾ, ਇਹ 250 ਰੁਪਏ ਦਾ ਸੀਗਾ। ਤਾਂ ਹੁਣ ਤੁਸੀਂ ਦੇਖੋ ਖੁਦ ਇੱਥੇ ਲਾਈਵ ਸੁਣੋ।
ਇਹ ਕਲਰ ਹੈ ਤੁਹਾਡੇ ਪਾਸ? ਕੱਲ ਪਾਇਆ ਵਾ ਤਾਂ। ਹਾਂ, ਸੇਮ ਹੀ ਲੱਗਦਾ ਇੱਕ ਤਰ੍ਹਾਂ ਤੇ ਚੁੰਨੀ ਨਾਲ।
ਆਹ ਵਾਲਾ। ਇਹਦਾ ਕੀ ਪ੍ਰਾਈਸ ਹੈ?
ਪਹਿਲਾਂ ਖੋਲ ਤਾਂ ਲੋ ਇਹਨੂੰ। ਇਹ ਹੈ 1200।
ਪਤਾ ਨਹੀਂ ਕਿੱਦਾਂ ਨੂੰ ਆ। ਆਹ ਕਿੰਨਾ ਸੋਹਣਾ ਹੈ। ਇਹਦਾ ਕੀ ਪ੍ਰਾਈਸ ਹੈ?
ਉਹ ਨੀਚੇ ਹੈ, ਉਹ ਨੀਚੇ ਟੋਪੀ ਲੈ ਕੇ ਆ। ਇਹ ਹੈ।
640। ਇਹ ਵੀ ਕੱਪੜਾ ਬਹੁਤ ਸੋਹਣਾ ਹੈ, ਇਸ ਤਰ੍ਹਾਂ ਹੈ। ਇਸ ਤਰ੍ਹਾਂ ਆ ਗਿਆ ਡਿਜ਼ਾਈਨਰ ਨਾ। ਇਹਦੇ ਚੈਨ ਵਧੀਆ ਆ ਰਿਹਾ ਇਹਦਾ ਕਲਰ। ਕਲਰ ਠੀਕ ਆ ਰਿਹਾ ਇਹਦਾ। ਸੋਹਣਾ ਹੈ ਵੈਸੇ। ਇਹ ਹਾਂ, ਕੀ ਕਰਦੇ ਆ ਐ ਬੜੀ ਕਰਕੇ ਬਣਾ ਥੋੜੀ ਜਿਹੀ। ਹਾਂ, ਉੱਪਰ ਤੇ ਗੋਰਿਆਂ ਚ ਸਿੱਟ ਸਿੱਟ ਕੇ ਨਾ ਉਹਦੇ। ਇਹਦਾ ਤਾਂ ਲੱਗਦਾ ਫ੍ਰੀ ਚ ਦੇ ਰਹੇ ਹੁੰਦੇ।
ਹਾਂ।
ਇਹਨਾਂ ਨੇ ਫ੍ਰੀ ਵਾਲੇ ਤਾਂ ਨਹੀਂ ਆਏ। ਦੇਖ ਕੇ ਆਈਏ ਚੱਲ।
ਜਸਟ ਵੇਟ ਨਾ, ਰੁਕੋ।
ਹਾਂ।
2 ਮਿੰਟ।
ਡੈਡੀ ਨੂੰ ਆਂਦੇ ਇਦਾਂ ਦੇ ਕਲਰ ਪਸੰਦ। ਡਾਰਕ। 805।